ਆਖਰਕਾਰ ਹਰਜਿੰਦਰ ਸਿੰਘ ਧਾਮੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਣ ਬਣੇਗਾ? ਕੀ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਹੋਵੇਗਾ? ਕੀ ਗਿਆਨੀ ਰਘਬੀਰ ਸਿੰਘ ਕੋਈ ਵੱਡੀ ਗੇਮ ਪਾਉਣ ਜਾ ਰਹੇ ਨੇ? ਕੀ ਗਿਆਨੀ ਰਘਬੀਰ ਸਿੰਘ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਕੱਲ ਸਵੇਰੇ, ਕੋਈ ਵੱਡਾ ਧਮਾਕਾ ਕਰ ਸਕਦੇ ਨੇ? ਹਰਜਿੰਦਰ ਸਿੰਘ ਧਾਮੀ ਕੀ ਅਕਾਲੀਆਂ ਦੇ ਲਈ ਨਵੀਂ ਮੁਸੀਬਤ ਖੜੀ ਕਰ ਸਕਦੇ ਨੇ? ਕੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਸੁਖਬੀਰ ਬਾਦਲ ਵਿਰੁੱਧ ਬਗਾਵਤ ਮੰਨਿਆ ਜਾਵੇ? ਕੀ ਇਸ ਤੋਂ ਵੀ ਵੱਡੀ ਬਗਾਵਤ ਅਕਾਲੀ ਦਲ 'ਚ ਸਿਰ ਚੁੱਕ ਰਹੀ ਹੈ? ਇਹ ਸਾਰੇ ਸਵਾਲ ਨੇ ਤੇ ਇਹਦੇ ਪਿੱਛੇ ਕਈ ਖਬਰਾਂ ਨੇ ਇਹਨਾਂ ਸਵਾਲਾਂ ਦੇ ਪਿੱਛੇ, ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਚਾਨਕ ਆਏ ਤੇ ਆਪਣੇ ਅਸਤੀਫੇ ਦਾ ਐਲਾਨ ਕਰਕੇ ਤੁਰਦੇ ਬਣੇ। ਪੰਜਾਬੀ ਦੀਆਂ ਮਸ਼ਹੂਰ ਕਾਵਿ ਸਤਰਾਂ ਨੇ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋ ਛੁੱਟੀ। ਲੱਗਦਾ ਇੰਜ ਹੈ ਕਿ ਹਰਜਿੰਦਰ ਸਿੰਘ ਧਾਮੀ ਇਸੇ ਤਰ੍ਹਾਂ ਨਾਲ ਹੀ ਸੋਚ ਕੇ ਆਏ ਸੀ। ਦੱਸਿਆ ਜਾਂਦਾ ਹੈ, ਖਬਰ ਨਿਕਲ ਕੇ ਆਈ ਹੈ ਕਿ ਧਾਮੀ ਨੇ ਚੁੱਪ ਚਪੀਤੇ ਸਾਰੀ ਕਾਰਵਾਈ ਪਾਈ ਹੈ। ਸਾਰੀ ਦੀ ਸਾਰੀ ਕਾਰਵਾਈ ਹਰਜਿੰਦਰ ਸਿੰਘ ਧਾਮੀ ਨੇ, ਕਿਹਾ ਜਾਂਦਾ ਹੈ ਕਿ ਕਿਸੇ ਨੂੰ ਦੱਸਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ। ਧਾਮੀ ਨੇ ਇਹ ਅਟੈਂਪਟ ਇੱਕ ਤੋਂ ਦੋ ਵਾਰ ਪਹਿਲਾਂ ਵੀ ਕੀਤੇ ਸੀ ਤੇ ਧਾਮੀ ਇਹਨਾਂ ਅਟੈਂਪਟਾਂ ਦੇ ਵਿੱਚ ਇਸ ਕਰਕੇ ਨਾਕਾਮ ਹੋ ਗਏ ਜਾਂ ਉਹ ਸਿਰੇ ਨਹੀਂ ਚੜ ਸਕੇ ਕਿਉਂਕਿ ਉਹਨਾਂ ਨੂੰ ਮਨਾਉਣ ਵਾਲੇ, ਉਹਨਾਂ ਦੇ ਹਮਦਰਦੀ ਜਾਂ ਉਹਨਾਂ ਨੂੰ ਕਹਿ ਲਈਏ ਕਿ ਇਸ ਕੰਮ ਤੋਂ ਰੋਕਣ ਵਾਲੇ ਬਹੁਤ ਲੋਕ ਸੀ। ਇਸ ਵਾਰ ਕਿਹਾ ਜਾਂਦਾ ਕਿ ਧਾਮੀ ਨੇ ਮੌਕੇ ਦਾ ਫਾਇਦਾ ਚੁੱਕਿਆ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਅੱਜ ਵਿਆਹ ਦੀ ਰਿਸੈਪਸ਼ਨ ਚੱਲ ਰਹੀ ਸੀ। ਉੱਥੇ ਲਗਭਗ ਅਕਾਲੀ ਦਲ ਹੀ ਨਹੀਂ, ਹੋਰ ਪਾਰਟੀਆਂ ਦੇ ਵੀ ਜ਼ਿਆਦਾਤਰ ਆਗੂ ਉੱਥੇ ਸੀ, ਸਾਰੇ ਉੱਥੇ ਰੁੱਝੇ ਹੋਏ ਸੀ ਤੇ ਧਾਮੀ ਨੇ ਚੁੱਪ ਕਰਕੇ ਇਧਰੋਂ ਇਹ ਗੇਮ ਪਾਤੀ। ਹੁਣ ਸਵਾਲ ਇਹ ਹੈ ਕਿ ਧਾਮੀ ਤੋਂ ਬਾਅਦ ਪ੍ਰਧਾਨ ਕੌਣ ਬਣੇਗਾ? ਕੀ ਸੁਖਬੀਰ ਸਿੰਘ ਬਾਦਲ ਕਿਸੇ ਆਪਣੇ ਚਹੇਤੇ ਨੂੰ ਪ੍ਰਧਾਨ ਲੈ ਆਉਣਗੇ ਜਾਂ ਫਿਰ ਵਿਰੋਧੀ ਧਿਰ ਕੋਈ ਤਿਗੜਮ ਲੜਾਉਣ ਦੇ ਵਿੱਚ ਕਾਮਯਾਬ ਹੋ ਜਾਏਗਾ? ਮੁੱਢਲੀਆਂ ਰਿਪੋਰਟਾਂ ਜੋ ਆ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਖਬਰ ਇਹ ਆ ਰਹੀ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਅੰਮ੍ਰਿਤਸਰ ਪਹੁੰਚ ਚੁੱਕੇ ਆ। ਉਹ ਅੱਜ ਸਵੇਰੇ ਹੀ ਅੰਮ੍ਰਿਤਸਰ ਆ ਗਏ ਸੀ ਤੇ ਉਹਨਾਂ ਦੇ ਅੰਮ੍ਰਿਤਸਰ ਆਉਣ ਤੋਂ ਬਾਅਦ ਚਰਚਾ ਇਹ ਹੈ ਕਿ ਕੱਲ੍ਹ ਨੂੰ ਸਵੇਰੇ ਵੱਡੇ ਪਟਾਕੇ ਪੈ ਸਕਦੇ। ਇਹ ਵੀ ਹੋ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾ ਮਨਜ਼ੂਰ ਕਰ ਦੇਣ। ਦੇਖੋ, ਧਾਮੀ ਨੇ ਦੋ ਅਹੁਦੇ ਛੱਡੇ, ਇੱਕ ਤਾਂ ਕਨਵੀਨਰ 7 ਮੈਂਬਰੀ ਕਮੇਟੀ ਦੇ ਤੇ ਦੂਜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ। ਦੋਵਾਂ ਦੇ ਵਿੱਚੋਂ ਜਿਹੜਾ ਇੱਕ ਸਿੱਧੇ ਰੂਪ ਚ ਅਖਤਿਆਰ ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲੇ ਹੈ ਕਿ 7 ਮੈਂਬਰੀ ਕਮੇਟੀ ਵਾਲਾ ਅਸਤੀਫਾ ਜਿਹੜਾ ਉਹ ਨਾ ਮਨਜ਼ੂਰ ਕਰ ਦਿੱਤਾ ਜਾਵੇ। ਦੂਜਾ ਉਹ ਆਦੇਸ਼ ਕਰ ਸਕਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਜਿਹਨੂੰ ਐਗਜ਼ੀਕਿਊਟਿਵ ਕਮੇਟੀ ਵੀ ਕਿਹਾ ਜਾਂਦਾ ਹੈ, ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕਰਨਾ। ਪਰ ਇਸੇ ਨਾਲ ਹੀ ਇੱਕ ਖਬਰ ਹੋਰ ਦਸਤਕ ਦੇ ਰਹੀ ਹੈ, ਬੜੀ ਰੋਚਕ ਖਬਰ ਹੈ ਕਿ ਗਿਆਨੀ ਰਘਬੀਰ ਸਿੰਘ ਖੁਦ ਮੁਸਤਾਫੀ ਹੋ ਸਕਦੇ ਹੈ, ਖੁਦ ਅਸਤੀਫਾ ਦੇ ਸਕਦੇ ਹੈ ਆਪਣੇ ਅਹੁਦੇ ਤੋਂ, ਜਥੇਦਾਰੀ ਛੱਡ ਸਕਦੇ ਹੈ। ਹੁਣ ਇਹਨਾਂ ਦੋਵਾਂ ਚੀਜ਼ਾਂ ਨੂੰ ਜਦੋਂ ਘੋਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਾਣਕਾਰ ਇਹ ਦੱਸਦੇ ਹੈ ਸਿਆਸੀ ਗਲਿਆਰਿਆਂ 'ਚ ਇਹ ਚਰਚਾ ਹੈ ਕਿ ਕੱਲ੍ਹ ਨੂੰ ਕੋਈ ਵੀ ਪਟਾਕਾ ਪੈ ਸਕਦਾ, ਕੱਲ੍ਹ ਨੂੰ ਵੱਡਾ ਬੰਬ ਡਿੱਗਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਸਤੀਫੇ ਨੇ ਇੱਕ ਚੀਜ਼ ਤਾਂ ਸਪਸ਼ਟ ਕਰ ਦਿੱਤੀ ਹੈ ਕਿ ਅਕਾਲੀ ਦਲ ਦੇ ਅੰਦਰ ਕਾਫੀ ਵੱਡੀ ਬਗਾਵਤ ਚੱਲ ਰਹੀ ਹੈ। ਤੁਹਾਨੂੰ ਅਗਾਹੇ ਬਗਾਹੇ ਮੈਂ ਵੀ ਬਹੁਤ ਵਾਰ ਦੱਸਿਆ, ਅਕਾਲੀ ਦਲ ਦੇ ਵੱਡੇ ਆਗੂ ਸੁਖਬੀਰ ਸਿੰਘ ਬਾਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਵਾਲੇ ਫੈਸਲੇ ਤੋਂ ਨਾਰਾਜ਼ ਨੇ ਤੇ ਇਹ ਬਗਾਵਤ ਇਸ ਤਰ੍ਹਾਂ ਨਾਲ ਹੈ ਕਿ ਧਾਮੀ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਘਰ ਤੋਰ ਦਿਓ। ਇਸੇ ਚੱਕਰ 'ਚ ਧਾਮੀ ਇੰਨੇ ਜ਼ਿਆਦਾ ਪ੍ਰੈਸ਼ਰਾਈਜ਼ ਹੋ ਗਏ। ਹੁਣ ਗੱਲ ਇਹ ਵੀ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਦੀ ਮੀਟਿੰਗ ਬੀਤੀ ਕੱਲ ਹੋਣੀ ਸੀ, ਉਹ ਰੱਦ ਵੀ ਇਸੇ ਚੱਕਰ 'ਚ ਕੀਤੀ ਗਈ ਹੈ ਕਿ ਧਾਮੀ ਨੇ ਸਾਰਿਆਂ ਤੋਂ ਇਹ ਗੱਲ ਹੱਥ ਜੋੜ ਕੇ ਕਹੀ ਸੀ। ਤੁਹਾਨੂੰ ਦੱਸਿਆ ਕਿ ਅਕਾਲ ਤਖਤ ਸਾਹਿਬ ਨੂੰ 7 ਮੈਂਬਰੀ ਕਮੇਟੀ ਦੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਧੜਾ, ਬਲਵਿੰਦਰ ਭੁੰਦੜ ਬਿਲਕੁਲ ਨਹੀਂ ਮੰਨ ਰਹੇ। ਉੱਥੋਂ ਦਾ ਭਗੌੜੇ ਨੇ, ਟਿੱਚ ਜਾਣ ਰਹੇ ਨੇ, ਗੂਠਾ ਦਿਖਾ ਰਹੇ ਨੇ, ਠੇਂਗਾ ਦਿਖਾ ਰਹੇ ਨੇ। ਜਿਹੜੀ ਗੱਲ ਕਹੀ ਜਾਂਦੀ ਹੈ ਨਾ ਕਿ 2 ਦਿਨ ਦਾ ਸਮਾਂ ਬਲਵਿੰਦਰ ਸਿੰਘ ਭੁੰਦੜ ਨੇ ਮੰਗਿਆ, ਨਹੀਂ, ਇਸ ਤਰ੍ਹਾਂ ਨਹੀਂ। ਜਾਣਕਾਰ ਇਹ ਦੱਸਦੇ ਹੈ ਕਿ 7 ਮੈਂਬਰਾਂ ਦੇ ਵਿੱਚੋਂ 6 ਮੈਂਬਰ ਇਸ ਗੱਲ ਦੇ ਉੱਤੇ ਸਹਿਮਤ ਸੀ ਕਿ ਸਾਨੂੰ ਮੀਟਿੰਗ ਭਰਤੀ ਪ੍ਰਕਿਰਿਆ ਨਵੇਂ ਸਿਰਿਓਂ ਵਿੱਢਣੀ ਚਾਹੀਦੀ ਆ। ਧਾਮੀ ਨੇ ਕਿਹਾ ਸੀ ਕਿ ਮੈਨੂੰ 2 ਦਿਨ ਦਾ ਸਮਾਂ ਦੇ ਦਿਓ, ਜੇਕਰ ਨਾ ਕੁਝ ਗੱਲ ਬਣੀ ਤਾਂ ਫਿਰ ਮੈਂ ਤੁਹਾਡੇ ਨਾਲ ਚੱਲਾਂਗਾ ਤੇ ਪੂਰੀ ਤਰ੍ਹਾਂ ਨਾਲ ਹੁਕਮਨਾਮੇ ਜਿਹੜੇ ਆ ਉਸ ਦੇ ਉੱਤੇ ਆਪਾਂ ਪਹਿਰਾ ਦੇਵਾਂਗੇ। ਧਾਮੀ ਕਿਹਾ ਜਾਂਦਾ ਕਿ ਪ੍ਰੈਸ਼ਰ ਨੂੰ ਝੱਲ ਨਹੀਂ ਸਕੇ। ਦੇਖੋ, ਹਰ ਕਿਸੇ ਦੀ ਆਪਣੀ ਆਪਣੀ ਕੈਪੈਸਿਟੀ ਹੁੰਦੀ ਹੈ, ਪਰ ਇਸ ਸਮੇਂ ਧਾਮੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲਾਗੂ ਕਰਾਉਣ ਦੇ ਲਈ ਜੀੜ ਤੋੜ, ਅਹੁਦੇ ਕੋਈ ਵੱਡੀਆਂ ਚੀਜ਼ਾਂ ਨਹੀਂ ਹੁੰਦੇ, ਅਹੁਦੇ ਆਉਂਦੇ ਜਾਂਦੇ ਰਹਿੰਦੇ ਆ। ਸਿਧਾਂਤ, ਸਿਧਾਂਤਕ ਪ੍ਰਕਿਰਿਆ, ਅਸੂਲ, ਬੰਦੇ ਦੇ ਜ਼ਾਤੀ ਅਸੂਲ ਹੁੰਦੇ ਆ, ਜਿਹੜੇ ਨਿੱਜੀ ਅਸੂਲ ਬਣਾਏ ਹੁੰਦੇ ਆ ਕਿ ਮੈਂ ਆਹ ਕੰਮ ਕਰਨਾ, ਆਹ ਨਹੀਂ ਕਰਨਾ, ਉਹ ਬੜੇ ਮਹੱਤਵਪੂਰਨ ਹੁੰਦੇ ਆ। ਧਾਮੀ ਨੇ ਅਸਤੀਫਾ ਪ੍ਰੈਸ਼ਰ 'ਚ ਵੀ ਦਿੱਤਾ। ਕਿਹਾ ਜਾਂਦਾ ਕਿ ਧਾਮੀ ਇਸ ਸਭ ਕਾਸੇ ਦੇ ਵਿੱਚ ਇੱਕ ਚੀਜ਼ ਤਰ੍ਹਾਂ ਇਹ ਮਹਿਸੂਸ ਕਰ ਰਹੇ ਸੀਗੇ ਕਿ ਭਾਈ ਇਦਾਂ ਹੁਣ ਅੱਗੇ ਹੋਰ ਨਹੀਂ ਚੱਲਿਆ ਜਾ ਸਕਦਾ, ਕਿਉਂਕਿ ਜਿਹੜਾ ਜਾਣਕਾਰ ਦੱਸਦੇ ਆ, ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਪ੍ਰੈਸ਼ਰ ਸੀਗਾ ਕਿ ਹੁਣ ਜਥੇਦਾਰ ਰਘਬੀਰ ਸਿੰਘ ਨੂੰ ਵੀ ਘਰ ਤੋਰਿਆ ਜਾਵੇ। ਇਸੇ ਚੱਕਰ 'ਚ ਇਹ ਸਾਰਾ ਕੁਝ ਹੋਇਆ ਤੇ 7 ਮੈਂਬਰੀ ਕਮੇਟੀ ਵਿੱਚ ਉਹਨਾਂ ਨੇ ਨਹੀਂ ਮੰਨੀ ਧਾਮੀ ਦੀ ਕੋਈ ਗੱਲ। ਉਹ ਤਾਂ ਕਹਿੰਦੇ ਕਿ ਜੋ ਅਸੀਂ ਕਹਿੰਦੇ ਆ ਉਹ ਕਰਨਾ ਕਰੋ, ਨਹੀਂ ਤੁਸੀਂ ਆਪਣਾ ਰਾਹ ਫੜੋ, ਡੰਡੀ ਪੈ ਜਾਓ। ਇਹ ਵਾਲਾ ਹਿਸਾਬ ਜਿਹੜਾ ਉਸ ਧੜੇ ਦੇ ਵਿੱਚ ਹੋ ਚੁੱਕਿਆ ਆ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਗੰਭੀਰ ਮਸਲਾ ਬਣ ਚੁੱਕਿਆ ਹੈ ਕਿ 7 ਮੈਂਬਰੀ ਕਮੇਟੀ ਦੀ ਜਿਹੜੀ ਧਾਮੀ ਦੀ ਕਮਿਟਮੈਂਟ ਸੀ ਉਹ ਵੀ ਨਹੀਂ ਪੂਰੀ ਹੁੰਦੀ। ਹੁਣ ਸਵੇਰੇ ਮੀਟਿੰਗ ਹੋਣੀ ਸੀ, ਹੁਣ ਦੇਖਦੇ ਹਾਂ ਕਿ ਉਹ ਹੁੰਦੀ ਹੈ ਕਿ ਨਹੀਂ ਹੁੰਦੀ। ਕੋਸ਼ਿਸ਼ ਕਰੀ ਸੀ ਕੁਝ ਮੈਂਬਰਾਂ ਤੋਂ ਪਤਾ ਕਰਨ ਦੀ, ਪਰ ਉਹਨਾਂ ਨੂੰ ਵੀ ਹਾਲੇ ਤੱਕ ਇਸ ਚੀਜ਼ਾਂ ਸਪਸ਼ਟ ਨਹੀਂ ਗਿਆ। ਹੁਣ ਜਿਹੜੀ ਮੈਂ ਤੁਹਾਨੂੰ ਸ਼ੁਰੂ 'ਚ ਗੱਲ ਕਹੀ, ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਇਹ ਵੱਡੀ ਬਗਾਵਤ ਹੈ ਜਿਹੜੀ ਕਿ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਧ ਸਕਦੀ ਹੈ।
ਦੂਜੀ ਗੱਲ ਇਹ ਹੈ ਕਿ ਕੱਲ੍ਹ ਨੂੰ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਵੀ ਹੋ ਸਕਦਾ ਹੈ ਤੇ ਨਾ ਮਨਜ਼ੂਰ ਵੀ ਹੋ ਸਕਦਾ ਹੈ। ਇਹ ਸਾਰੀ ਦੀ ਸਾਰੀ ਗੇਮ ਹੁਣ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਪਾਲੇ ਦੇ ਵਿੱਚ ਜਾ ਚੁੱਕੀ ਹੈ। ਤੇ ਖਬਰਾਂ ਇਹ ਵੀ ਨੇ ਕਿ ਜਥੇਦਾਰ ਖੁਦ ਇਸ ਮਾਮਲੇ ਦੇ ਵਿੱਚ ਆਪ ਹੀ ਅਸਤੀਫਾ ਦੇ ਦੇਣ, ਇਹ ਵੀ ਚਰਚਾਵਾਂ ਨੇ। ਹੁਣ ਜੋ ਕੁਝ ਹੋਣਾ ਸਵੇਰੇ ਹੋਣਾ ਹੈ, ਰਾਤ ਨੂੰ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਉਹ ਤੁਹਾਡੇ ਨਾਲ ਆਉਂਦੇ ਸਮੇਂ ਸਾਂਝੀ ਕੀਤੀ ਜਾਏਗੀ। ਪਰ ਇੱਕ ਗੱਲ ਜ਼ਰੂਰ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਥਕ ਸਿਆਸਤ ਦੇ ਲਈ ਕਾਫੀ ਚੁਣੌਤੀਆਂ ਨੇ ਤੇ ਘੁੰਮਣ ਘੇਰੀਆਂ ਦਾ ਸ਼ਿਕਾਰ ਰਹੇਗੀ ਤੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਹੋਰ ਵੱਡੀ ਬਗਾਵਤ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ।